Samana 'ਚ ਤਾਪਮਾਨ ਜਿਸ ਤਰ੍ਹਾਂ ਲਗਾਤਾਰ ਵਧ ਰਿਹਾ ਹੈ, ਉਸ ਦੇ ਕਰਕੇ ਸ਼ਨੀਦੇਵ ਮੰਦਿਰ ਦੇ ਨਜ਼ਦੀਕ ਇੱਕ ਏਸੀ ਛੱਤ 'ਤੇ ਲੱਗਿਆ ਹੋਇਆ ਸੀ, ਉਹਦੇ ਵਿੱਚ ਬਲਾਸਟ ਹੋਇਆ। ਉਹਦੇ ਨਾਲ ਉੱਪਰ ਜਿਹੜਾ ਸਟੋਰ ਥਾ, ਉਹਦੇ ਵਿੱਚ ਅੱਗ ਲੱਗੀ ਹੈ, ਜਿਹਦੇ ਨਾਲ ਸ਼ਨੀਦੇਵ ਮੰਦਿਰ ਦੇ ਰਹਿਣ ਵਾਲਾ ਇੱਕ ਪਰਿਵਾਰ ਜਿਹੜਾ ਇਹ ਮੰਦਿਰ 'ਚ ਸੇਵਾ ਕਰਦਾ ਹੈ, ਉਸ ਪਰਿਵਾਰ ਦਾ ਨੁਕਸਾਨ ਹੋਇਆ ਹੈ ਔਰ ਅੱਗ ਨੂੰ ਫਾਇਰ ਬ੍ਰਿਗੇਡ ਦੀ ਗੱਡੀ ਨੇ ਪਹੁੰਚ ਕੇ ਕੁਛ ਹੀ ਦੇਰ ਮਿੰਟਾਂ ਦੇ ਵਿੱਚ ਬੁਝਾ ਦਿੱਤਾ। 15-20 ਮਿੰਟ ਲੱਗੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੂੰ, ਲੇਕਿਨ ਪਰਮਾਤਮਾ ਦਾ ਸ਼ੁਕਰ ਹੈ ਕਿ ਅੱਗ ਨੀਚੇ ਨਹੀਂ ਆਈ, ਕਿਉਂਕਿ ਨੀਚੇ ਰਸੋਈ ਥੀ, ਸਿਲੰਡਰ ਪਏ ਥੇ, ਕੋਈ ਵੱਡਾ ਹਾਦਸਾ ਹੋ ਸਕਦਾ ਸੀ। ਇਸ ਲਈ ਫਾਇਰ ਬ੍ਰਿਗੇਡ ਵੱਲੋਂ ਇਹ ਤੁਰੰਤ ਅੱਗ ਤੇ ਕਾਬੂ ਪਾਇਆ ਗਿਆ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਏਸੀ ਜੇ ਚਲਾ ਰਹੇ ਹੋ ਤਾਂ ਧਿਆਨ ਰੱਖੋ ਤਾਂ ਕਿ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ।
ਜੀਤ ਕੁਮਾਰ ਜੀ।
ਹਾਂ, ਜੀਤ ਕੁਮਾਰ।
ਕੋਈ ਕਾਰਨ ਸਮਝ ਨਹੀਂ ਆ ਰਹੀ ਜੀ।
ਕੀ ਸਮਾਨ ਪਿਆ ਉਰੇ?
ਉਰੇ ਸਮਾਨ ਤਾਂ ਇਸ ਤਰ੍ਹਾਂ ਕੱਪੜੇ ਧੋਣ ਵਾਲੀ ਮਸ਼ੀਨ ਨੂੰ ਅੱਗ ਲੱਗੀ ਸੀ ਜੀ।
ਅੱਛਾ, ਔਰ ਕੀ ਕੀ ਲੱਗਿਆ ਸੀ ਉੱਤੇ?
ਤੇ ਮਸ਼ੀਨ ਨੂੰ ਹੀ ਅੱਗ ਲੱਗੀ ਦੇਖੀ ਸੀ ਜੀ। ਮਸ਼ੀਨ ਵੈਸੇ ਚੱਲ ਵੀ ਨਹੀਂ ਰਹੀ ਸੀ, ਬੰਦ ਪਈ ਸੀ। ਕੋਈ ਸਮਝ ਨਹੀਂ ਆਈ ਹੈ ਕਿ ਕਿਸ ਤਰੀਕੇ ਨਾਲ।
ਏਸੀ ਲੱਗਿਆ ਉਰੇ?
ਏਸੀ ਵੀ ਲੱਗਿਆ ਹੋਇਆ ਜੀ।
ਉਹ ਵੀ ਸੜ ਗਿਆ?
ਹਾਂ, ਉਹ ਵੀ ਸੜ ਗਿਆ ਜੀ ਸਾਰਾ। ਆਹ ਦੇਖ ਸਕਦੇ ਹੋ ਤੁਸੀਂ ਸਾਰਾ ਕੁਝ ਹੀ। ਬਾਕੀ ਆਪਣੇ ਕੱਪੜੇ ਕੁਪੜੇ ਪਏ ਸੀਗੇ ਜੀ, ਪੇਟੀ ਪਈ ਸੀਗੀ, ਪੇਟੀ ਫੁੱਕ ਚੁੱਕੀ ਹੈ।
ਹੋਰ ਕੀ ਕੀ ਨੁਕਸਾਨ ਹੋਇਆ ਹੈ?
ਬਾਕੀ ਸਮਾਨ ਕਾਫੀ ਪਿਆ ਸੀਗਾ।
ਕਿੰਨਾ ਕੁ ਨੁਕਸਾਨ ਹੋਇਆ?
ਦੇਖੋ, ਨੁਕਸਾਨ ਦੇਖਿਆ ਜਾਵੇ ਤਾਂ ਹੁਣ ਐ ਤਾਂ ਕਹਿ ਨਹੀਂ ਸਕਦਾ, ਪਰ ਨੁਕਸਾਨ ਤਾਂ ਬਹੁਤ ਹੋਇਆ ਜੀ।
ਏਸੀ ਨਵਾਂ ਸੀ?
ਹਾਂਜੀ, ਏਸੀ ਨਵਾਂ ਲਵਾਇਆ ਸੀ ਜੀ।
ਉਹ ਵੀ ਸੜ ਗਿਆ?
ਹਾਂਜੀ, ਉਹ ਵੀ ਸੜ ਗਿਆ ਜੀ।
ਉਹ ਵੀ ਨਵੀਂ ਸੀ?
ਹਾਂ, ਮਸ਼ੀਨ ਵੀ ਨਵੀਂ ਸੀ ਜੀ।
ਇਹ ਫਾਇਰ ਕਾਲ ਜੀ ਲਗਭਗ 4:50 ਤੇ ਆਈ ਸੀ ਜੀ, ਦਫ਼ਤਰ ਆਏ ਸੀ। ਆਪਣੇ ਦਫ਼ਤਰ ਦੇ ਨਾਲ ਹੀ ਸ਼ਨੀਦੇਵ ਮੰਦਿਰ ਹੈ ਜੀ।
ਅੱਛਾ।
ਤੇ ਉੱਥੇ ਇਹਨਾਂ ਨੇ, ਹਾਂਜੀ, ਘਰ 'ਚ ਉੱਤੇ ਅੱਗ ਲੱਗਣ ਦੀ ਸੂਚਨਾ ਦਿੱਤੀ ਜੀ। ਅਸੀਂ ਮੌਕੇ ਤੇ ਹੀ 1 ਮਿੰਟ 'ਚ ਪਹੁੰਚੇ ਜੀ ਇੱਥੇ।
ਕਿੰਨਾ ਟਾਈਮ ਹੋ ਗਿਆ ਇਹ ਲੱਗੇ ਤੁਸੀਂ ਬੁਝਾਉਣ ਲੱਗੇ ਹੋ?
ਅੱਗ ਅਸੀਂ ਤਕਰੀਬਨ ਜੀ 15 ਕੁ ਮਿੰਟ 'ਚ ਕਾਬੂ ਪਾ ਲਿਆ ਜੀ ਇਸ 'ਚ। ਘਰ ਦੇ ਉੱਤੇ ਇਹਨਾਂ ਨੇ ਜਿਵੇਂ ਏਸੀ ਦੀ ਇੱਕ ਆਊਟਡੋਰ ਯੂਨਿਟ ਤੇ ਇੱਕ ਵਾਸ਼ਿੰਗ ਮਸ਼ੀਨ ਵਗੈਰਾ ਤੇ ਸ਼ੈੱਡ ਪਿਆ ਸੀ ਤੇ ਕੁਝ ਕੱਪੜੇ ਵਗੈਰਾ ਪਏ ਸੀ, ਇਹ ਇਹਨਾਂ ਦੀ ਅੱਗ ਸੀ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.